ਕਿਹਦੀ ਕਿਹਦੇ ਕੋਲੇ ਸੀ ਬਾਈ ਇਹ?
ਕਿੰਨੇ ਪੈਸੇ ਲਾਉਣਾ?
ਗੋਰਿਆ ਕਿੰਨੇ ਦੀ ਕਰਤੀ? ਸਾਢੇ ਦਸ ਦੀ। ਲਓ ਵੀ ਸਾਢੇ ਦਸ ਦੀ ਆ ਬੱਕਰੀ ਕਰਤੀ। ਗੱਬਣਾ ਬਾਈ ਇਹ?
ਨਹੀਂ ਬਾਈ ਜੀ,
ਖਾਲੀ ਹੈ। ਲਓ ਵੀ ਸਾਢੇ ਦਸ ਦੀ ਗੋਰੇ ਨੂੰ ਦਵਾ ਦੀ। ਤੇ ਪੈਸੇ ਦੇ ਦੇ ਗੋਰੇ। ਠੀਕ ਆ ਬਾਈ, ਠੀਕ ਆ, ਧੰਨਵਾਦ। ਆਪਣਾ
ਮੇਰਾ
ਆਪਣਾ ਪਿੰਡ ਮਾਂਟੂ ਬਰਾੜਾ ਬਗਰਾੜੀ ਆ।
ਠੀਕ ਹੈ,
ਮੇਰਾ ਪਿੰਡ ਸੀਵੀਆਂ।
ਠੀਕ ਹੈ, ਠੀਕ ਹੈ ਬਾਪੂ। ਲਓ ਵੀ ਆਹ ਬੱਕਰੀ ਆ, ਇਹ ਗੁਰਪ੍ਰੀਤ ਕੋਲੇ ਆ, ਬਰਗਾੜੀ ਵਾਲੇ ਕੋਲੇ। ਕਰ ਲਾ ਚੈੱਕ ਕਰ ਲਾ ਬਾਈ, ਜਮਾਂ ਪਾਸ ਕਰਕੇ ਲੈ।
ਨਹੀਂ ਨਿਕਲਦੀ ਧਾਰ, ਨਿਕਲੀ ਨਹੀਂ
ਧਾਰ ਨਹੀਂ ਨਿਕਲਦੀ।
ਹਾਂ, ਧਾਰਾ ਬੰਦ ਹੈ ਬਾਈ, ਖੜੀ ਬਣੀ।
ਉਹ ਭਰਾਵਾ ਧਾਰਾਂ ਤਾਂ ਸਾਫ਼ ਬੱਕਰੀ ਨਹੀਂ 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 ਬਾਪੂ, ਤੇਰੇ ਨਾਲ ਠੱਗੀ ਨਹੀਂ ਵੱਜਣ ਦਿੰਦਾ, ਵੀਡੀਓ ਚ ਆਖੀ ਆ ਨਾ।
ਬੰਦ ਹੁੰਦੇ ਕਈ ਵਾਰੀ। ਇੱਕ
ਹੋਰ ਦੱਸ।
ਕਰ ਗੱਲ।
ਚੱਲ ਚੱਲ ਉਰੇ ਆ,
ਬੰਦ ਕਰਕੇ ਵੇਖ।
ਲਿਆ ਬਾਪੂ ਲੈ ਦੇ ਬਈ।
ਆ ਦਸ ਹਜ਼ਾਰ ਦੀ ਸਹੀ ਫੜਾ
ਹੋਰ
ਅਲੀ ਇੰਨਾ ਫਰਕ ਥੋੜੀ ਯਾਰ, ਕੀ ਕਰੀ ਜਾਂਦੇ।
ਉਹੀ ਤਾਂ ਆਖਿਆ ਬਾਪੂ ਨੂੰ ਯਾਰ, ਹੁਣ ਮੰਨਦਾ ਨਹੀਂ ਗਾ।
ਤੂੰ ਦੱਸ ਦੇ ਜਿਹਦਾ ਇੰਨੇ ਦੀ ਹੈਗੀ ਆ।
ਕਿਹੜਾ ਬੱਕਰਾ ਪੰਜ ਦਾ?
ਨਹੀਂ ਤੂੰ ਕਹਿੰਦੇ ਮੇਰੀ ਸਾਲੀ ਦੇ ਯਾਰ ਮੈਂ ਢਿੱਡਾ ਕਰੀ ਜਾਂਦਾ। ਪੰਜਾਹ ਸੌ ਦੀ ਕਰਤੀ ਮੈਂ ਕਿਹਾ ਲਿਖਾਈ ਆਪੋ।
ਦੇ ਦੇ ਪੈਸੇ ਯਾਰ ਬਾਈ ਯਾਰ, ਦੇਖ ਹਾਂ।
ਦੋ ਹਜ਼ਾਰ ਦੇ ਤੇ ਜਾਂਦਾ।
ਉਹ ਮੈਂ ਤਾਂ ਪੱਟ ਬੜੀ ਬੱਠਾ, ਮੈਨੂੰ ਪੈਸੇ ਕੀ ਦੇਣੇ?
ਐਨ ਮੂੰਹ ਰੱਖ।
ਉਹਨੇ ਲਿਖਾਈ ਤਾਂ ਦੇਣੀ ਪਊ।
ਨਹੀਂ, ਲਿਖਾਈ ਆਪੋ ਆਪਣੀ ਹੋਣੀ ਹੈ ਯਾਰ, ਲਿਖਾਈ ਪਿੱਛੇ ਨਾ ਭੱਜੋ।
ਨਹੀਂ ਲਿਖਾਈ
ਲੈ ਫੜਾ ਦੇ।
ਕਿੰਨੇ ਚ ਕਰਤੀ ਹੁਣ?
ਨਹੀਂ ਬਾਬਾ, ਗੱਲ ਜਾਇਜ਼ ਕਰੋ।
ਮੈਂ ਤਾਂ ਜੈ ਹੈ ਨਾ ਬਰਾਬਰ ਨਾ
ਕਿਹੜੇ ਪਿੰਡੋਂ ਆਏ ਬਾਈ? ਹਾਂਜੀ, ਬੁਰਜ ਹਰੀਗਾ, ਬਰਗਾੜੀ ਕੋਲੇ।
ਬੁਰਜ ਹਰੀ ਤੋਂ। ਫਿਰ ਤਾਂ ਖੜ ਗਏ।
ਇੱਕ ਮਿੰਟ ਚੁੱਪ
ਭਾਈ, ਕੀ ਨਾ
ਸ਼ੌਂਕੀ ਦੀ ਬਾਈ ਜੀ, ਐ ਨੂੰ ਹੋਇਆ ਜੇ ਮੜਾ ਜਾ।
ਉਹ ਬਰਾੜ ਸਾਹਿਬ ਯਾਰ
ਨਹੀਂ ਨਹੀਂ, ਬਸ ਬਸ ਸਹੀ ਆ।
ਚੱਲਦਾ ਧੱਕਾ।
ਲਿਆ ਗੱਡੀ ਲੈ ਟੋਣੀ ਬਾਹਰ ਨੂੰ।
ਅਸੀਂ ਪੰਜੀ ਵੀ ਨਹੀਂ।
ਕਿੰਨੇ ਚ ਕਿੰਨੇ ਚ ਕਰਤਾ ਬਾਈ?
ਪੰਦਰਾਂ ਚ ਕਰਤਾ।
ਠੀਕ ਆ ਬਾਈ, ਲਓ ਜੀ ਆ ਪੰਦਰਾਂ ਹਜ਼ਾਰ ਦਾ ਸੌਦਾ ਹੋ ਗਿਆ। ਕਿਹੜਾ ਪਿੰਡ ਆ ਬਾਈ ਆਪਣਾ?
ਪ੍ਰਧਾਨ ਜੀ।
ਸਿਵੀਆਂ ਪਿੰਡ ਆ।
ਉਹ ਪ੍ਰਧਾਨ ਜੀ, ਪਹਿਲਾਂ ਇੱਕ ਮਿੰਟ ਸੁਣ ਲਾ।
ਹਾਂ- ਹਾਂਜੀ।
ਇਹਨੂੰ ਕਿਹਾ ਵੀ ਘਰੇ
ਲਾ ਵੇਖ ਲਓ ਬਾਈ, ਥਣ ਥਣ ਵੇਖ ਲਓ। ਕਿਹੜੇ ਪਿੰਡੋਂ ਆਏ ਬਾਈ?
ਦੇਵੀ ਵਾਲੇ ਤੋਂ ਬਾਈ।
ਦੇਵੀ ਵਾਲੇ ਤੋਂ, ਠੀਕ ਆ।
ਦੇਵੀ ਵਾਲਾ ਨਾ ਰੰਸ ਵਾਲਾ, ਇਹਦਾ ਨੰਨੀ ਵਾਲਾ।
ਅੱਡੋ ਅੱਡੀ ਪਿੰਡਾਂ ਦੇ ਹੈ। ਥਣ ਤਾਂ ਬਹੁਤ ਚੰਗਾ ਲੱਗਿਆ।
ਉਹ ਮੇਰੇ ਤਾਂ ਯਾਰ ਚਾਚੇ ਦੀ ਕੁੜੀ ਵਿਆਹੀ ਆ, ਭਾਣਜਾ ਮੇਰਾ ਇਹਨਾਂ ਨੇ।
ਅੱਛਾ ਅੱਛਾ।
ਠੀਕ ਹੈ ਯਾਰ, ਮਾੜੀ ਯਾਰ ਐ ਨਹੀਂ ਕੋਈ ਯਾਰ ਲੈ ਗਿਆ ਵੀ ਅਗਲਾ ਨਿੰਦ ਜੂਗਾ ਮੁੜ ਕੇ।
ਹਾਂ,
ਦੁਬਾਰੇ ਆ ਦੁਬਾਰੇ ਹਾਂ, ਸੇਵਾ ਕਰਨੀ।
ਸੇਵਾ ਕਰਨੀ।
ਸੇਵਾ ਕਰੂਗਾ ਤਾਂ ਲਊਗਾ, ਕੋ ਖੱਟੂਗਾ, ਜੇ ਨਾ ਲੋ ਕਰੂਗਾ ਤਾਂ ਖੱਟੂਗਾ।
ਹਾਂ।
ਬੋਲੋ ਬਈ।
ਬੋਲ
ਕੀ ਆਖਿਆ ਬਾਈ ਨੇ?
ਜਾਇਜ਼ ਕਰਦੇ, ਇੱਕ ਕਰਦੇ, ਮੈਂ ਤੈਨੂੰ ਮੈਂ ਤੇਰੀ ਮੋੜਦਾ ਨਹੀਂਗਾ, ਸਾਈ ਕੱਢ।
ਲਓ ਵੀ ਅਠਾਰਾਂ ਹਜ਼ਾਰ ਦਾ ਸੌਦਾ ਕਰਾਇਆ ਬਾਈ ਗੁਰਪ੍ਰੀਤ ਦਾ, ਬਰਗਾੜੀ ਵਾਲੇ ਦਾ। ਤੇ ਬਾਈ ਆਪਣਾ ਕਿਹੜਾ ਪਿੰਡ ਦੱਸਿਆ ਸੀ?
ਦੇਵੀ ਵਾਲਾ ਬਾਈ।
ਦੇਵੀ ਵਾਲਾ। ਕਿੰਨੇ ਕੁ ਨਗ ਬਾਈ ਆਪਣੇ ਕੋਲ ਪਹਿਲਾਂ?
ਆਪਣੇ ਕੋਲ ਦੋ ਨਗ ਹੈਗੇ ਬਾਈ।
ਠੀਕ ਆ ਬਾਈ, ਲੈ ਗਿਣ ਪੈਸੇ ਗੁਰਪ੍ਰੀਤ ਬਾਈ।
ਉਹਨੂੰ ਐ ਨਹੀਂ ਪਤਾ ਕਿਹਦੇ ਦੇਣੇ ਆ।
ਬੱਕਰੀਆਂ ਖੋਲ ਕੇ ਲੈ ਗਿਆ ਸੀ।
ਹੂੰ, ਚੱਕ ਬਈ, ਖੁਸ਼ ਆ ਗੁਰਪ੍ਰੀਤ? ਠੀਕ ਆ। ਕਿੰਨੇ ਦਾ ਕਰਤਾ? ਲਓ ਵੀ ਗਿਆਰਾਂ ਹਜ਼ਾਰ ਦਾ ਸੌਦਾ ਹੋ ਗਿਆ, ਸੂਣ ਵਾਲੀ ਬੱਕਰੀ ਆ।
ਲਿਖਾਈ ਤੂੰ ਕਰਾਉਣੀ ਬਾਈ।
ਬਾਈ ਕਿਹੜੇ ਪਿੰਡੋਂ ਲਿਆਇਆ?
ਸੇਖਾ ਵੱਡਾ ਜੀ।
ਵਾਹ ਬਾਈ ਵਾਹ, ਪੈਸੇ ਆ ਗਏ ਬਾਬਾ?
ਹਾਂਜੀ ਆ ਗਏ।
ਤੇ ਤੂੰ ਲਈ ਆ ਬਾਈ ਇਹ ਬੱਕਰੀ ਪੂਰੇ ਗਿਆਰਾਂ ਦੀ?
ਹਾਂਜੀ ਪੂਰੇ।
ਲਿਖਾਈ ਕਿਵੇਂ ਕੀਤੀ?
ਲਿਖਾਈ ਇਹਦੀ ਬਾਈ।
ਤੇਰੀ ਆ ਲਿਖਾਈ?
ਆਪਣੇ ਮੰਦੇ ਜ਼ਬਰਦਸਤੀ ਧੱਕੇ ਆਏ ਦੇ ਰਹੇ।
ਅੱਛਾ ਅੱਛਾ, ਜ਼ਬਰਦਸਤੀ ਕਰਦੇ ਆ।
ਬਣੀ ਬਣੀ ਦਿੱਤੇ ਬਈ ਕਹੇ।
ਲਓ ਵੀ ਆ ਲਿਖਾਈ ਆਪ ਚੈੱਕ ਕਰ ਲਈ, ਥਣ ਥੁਣ ਵੇਖ ਲੈ, ਥਣ ਥੁਣ।
ਹਾਂ ਸਭ ਕੋ ਵੇਖ।
ਹਾਂ ਦੇਖ।
ਚੱਲ ਦੇਖ ਲਾ, ਚੈੱਕ ਕਰ ਲਾ।
ਤੁਮ ਆਪਣੀ ਦੇ, ਹਮ ਆਪਣੀ ਦੀ ਲਿਖਾਈ।
ਹਾਂ ਨਹੀਂ ਕਰ ਲਾ।
ਚੈੱਕ ਕਰ ਲਾ ਬਾਈ ਆਪਦੇ। ਲੈ ਲਈ ਲੈਣਾ ਕੀ ਆ। ਆ ਲਿਖਦੀ ਬਾਈ ਇੱਕ ਹੋਰ ਬੱਕਰੀ। ਬਸ ਇਹ ਤਾਂ ਹੁਣ ਬਾਅਦ ਦੀਆਂ ਗੱਲਾਂ ਐ, ਇਹ ਤਾਂ ਬੱਕਰੀ ਵੇਚੇਗਾ ਤੂੰ ਖਮਸ ਦੀ।
ਆ ਪਤਾ ਨਹੀਂ ਮਹਾਰਾਜ ਤੈਨੂੰ।
ਆ ਨਹੀਂ ਨਹੀਂ, ਬਹੁਤ ਵਧੀਆ ਅਸਰ ਖਮਸ ਦੀ ਵਿਕੂਗੀ।
ਏ ਆ ਸਰਦਾਰ ਹੁਆ ਜੀ।
ਹਾਂਜੀ। ਅੱਛਾ ਜੀ, ਕਿਹੜਾ ਪਿੰਡ ਆ ਬਾਪੂ ਜੀ ਆਪਣਾ?
ਸਿਵੀਆਂ, ਸਿਵੀਆਂ।
ਸਿਵੀਆਂ। ਕਿੰਨੇ ਨਗ ਲਏ ਜੀ ਅੱਜ?
ਤਿੰਨ।
ਤਿੰਨ ਨਗ, ਠੀਕ ਹੈ ਜੀ। ਤੇ ਬਾਈ ਆਪਾਂ ਵੇਚਿਆ?
ਹਾਂਜੀ ਆਪਾਂ ਵਿੱਚ।
ਕੀ ਕੁਛ ਨਗ ਆ ਦੱਸ ਦਿਓ।
ਇੱਕ ਬੱਕਰੀ ਨਾਲ ਬੱਕਰਾ ਜੀ।
ਇੱਕ ਬੱਕਰੀ ਦੇ ਮਗਰ ਬੱਚਾ ਹੈ ਤੇ ਦੂਜੀ ਇੱਕ ਬੱਕਰੀ ਇਹਨਾਂ ਨੇ ਪਾਸਿਓਂ ਲਈ।
ਬੱਚਾ ਜੀ। ਪਾਸੋਂ ਲਈ ਆ ਜੀ।
ਠੀਕ ਆ, ਪੈਸੇ ਆ ਗਏ ਬਾਈ?
ਨਹੀਂ ਜੀ, ਰਹਿੰਦੀ ਆ ਜੀ।
ਚਲੋ ਦਿਓ ਪੈਸੇ ਜੀ।
ਦੀਕ ਰਹਿੰਦੀ ਹੈ।
ਦਿਓ ਦਿਓ ਦਿਓ, ਦੇਣੇ ਰਹਿਣਗੇ।
ਇਹ ਪੰਦਰਾਂ ਸੌ ਗੱਲ ਬਾਕੀ।
ਗਿਣ ਦਿਓ ਬਾਈ, ਗਿਣ ਦਿਓ।
ਪ੍ਰਧਾਨ ਤੂੰ ਹੀ ਆ ਜਾ, ਕੋਈ ਨਹੀਂ।
ਕੋਈ ਨਹੀਂ ਕੋਈ ਨਹੀਂ, ਆ ਸਾਹਮਣੇ ਹੀ ਆ ਮੈਂ।
ਭਰਾ ਜੀ ਅੱਗੇ ਆ ਜਾਓ।
ਆ ਜਾਓ।
ਪ੍ਰਧਾਨ ਜੀ।
ਆ ਬਾਈ ਅੱਗੇ।
ਇੱਧਰ ਆ ਜਾਓ ਅੱਗੇ।
ਪ੍ਰਧਾਨ ਆ।
ਬਾ ਗਿਣੋ ਜੀ, ਤੁਸੀਂ ਗਿਣ ਲਓ ਆਪ ਹੀ।
ਭਈ ਆ ਮੈਨੂੰ ਭੈਣ, ਮੈਂ ਤਾਂ ਮੈਂਟਲ ਬੁੜਾ ਬੰਦਾ ਯਾਰ ਮੈਂ। ਆ ਗਿਣ ਤੂੰ, ਆ ਗਿਣ।
ਹਾਂ ਗਿਣ ਕੇ, ਹਾਂ ਸਿੱਧੇ ਹੀ ਗਿਣੀ ਚੱਲ।
ਗਿਆਰਾਂ ਹਜ਼ਾਰ ਰੁਪਏ ਨੂੰ ਫੜਾ ਦਿਓ ਜੀ।
ਪੰਜ ਪੰਜ ਸੌ ਦੇ ਅੱਡ ਗਿਣ ਲਾ।
ਕੋਈ ਨਹੀਂ, ਵੱਧੇ ਹੋਣਗੇ ਤਾਂ ਮੈਂ ਕਿਹੜਾ ਗਿਣੇ ਉਹੀ ਐਸਟੀਮੇਟ ਜਿਹਨੇ ਮੈਂ ਲਿਆ।
ਚੱਲ ਕੋਈ ਨਹੀਂ।
ਤੇ ਤੈਨੂੰ ਮੈਂ ਕੀ ਗੱਲ ਕਹੀ ਸੀਗੀ?
ਸਹੀ ਆ।
ਵੀ ਭਾਊ ਦੇ ਘਰੇ ਪੈਸੇ ਵਾਧੂ ਆ, ਜੇ ਸੌਦਾ ਕਰਨਾ ਹੈ ਠੀਕ ਹੈ, ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ ਸਹੀ ਆ।
ਅੱਗੇ ਨਹੀਂ।
ਗਿਣ ਲਾ ਵੀ ਦਸ ਹਜ਼ਾਰ। ਹਾਂ ਗਿਣ।
ਛੱਡ ਦੇ।
ਕੋਈ ਨਹੀਂ ਕੋਈ ਨਹੀਂ।
ਸੱਤ।
ਠੀਕ ਹੈ ਜੀ।
ਦਸ ਹੋ ਗਏ ਬਾਈ।
ਦਸ ਹੋ ਗਏ।
ਹਜ਼ਾਰ ਰੁਪਏ
ਨਹੀਂ।
ਦਸ ਹੋ ਗਿਆ।
ਦਸ ਹੋ ਗਏ, ਗਿਆਰਾਂ ਤੇ ਨਾਲ ਤੁਸੀਂ।
ਸੌ ਵਾਲਾ ਇੱਕ ਹੋਰ ਕੱਢ ਦਿਓ ਜੇਬ ਚੋਂ।
ਆਹੀ ਦੇ ਦਿਓ।
ਦਸ ਪੂਰੇ ਹੁੰਦੇ। ਪੰਜ ਪੰਜ ਕਰ ਲੈਣਾ।
ਨਹੀਂ ਜੀ।
ਸੌ ਘੱਟ ਆ।
ਬਸ ਹੁਣ ਤੂੰ ਬੋਲੀ ਨਾ।
ਨਹੀਂ। ਨਹੀਂ, ਨਹੀਂ, ਨਹੀਂ।
ਮੈਂ ਕਹਿੰਦਾ ਤੂੰ ਮੈਂ ਕਹਿੰਦਾ ਮੈਂ ਬੋਲੀ ਨਾ।
ਮੈਂ ਪਤਾ ਗੱਲ ਕੀ ਆ।
ਪਰਚੀ ਕਰਾ ਲਓ ਬਸ।
ਪ੍ਰਧਾਨ, ਪਰਚੀ ਪਰਚੀ ਨੂੰ ਕੀ ਹੈ?
ਬਸ ਠੀਕ ਆ, ਠੀਕ ਆ, ਕੋਈ ਨੀ।
ਆਟੋ ਮੰਗਵਾ।
ਨਹੀਂ ਨਹੀਂ, ਪਰਚੀ ਦਿਓ ਜੀ।
ਨਹੀਂ, ਪਰਚੀ ਗਾ ਤੁਹਾਨੂੰ ਰਾਹ 'ਚ ਕੋਈ ਪੁੱਛ ਗਿੱਛ ਹੋ ਜਾਂਦੀ, ਪਰਚੀ ਚੰਗੀ ਹੁੰਦੀ ਆ।
ਯਾਰ ਭੈਣ ਤੇ ਵੀਆਈਪੀ ਬੰਦਾ ਯਾਰ।
ਹਾਂ, ਨਹੀਂ ਜੀ ਨਹੀਂ, ਐ ਤਾਂ ਮੈਨੂੰ ਪਤਾ ਜੀ।
ਆਟੋ ਮੰਗਾ।